Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Punjab ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਵਾ ਲਗਾਤਾਰ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਲੁਧਿਆਣਾ ਦੇ ਹੈਬੋਵਾਲ ਏਰੀਏ ਦੇ ਰਜੌਰੀ ਗਾਰਡਨ ਦੇ ਵਿੱਚ ਪੀਲਾ ਪੰਜਾ ਲਗਾਤਾਰ ਜਿਹੜਾ ਵਾ ਇੱਕ ਵਾਰ ਫਿਰ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਅੰਮ੍ਰਿਤ ਸਿੰਘ ਨਾਮ ਦੇ ਇਸ ਸ਼ਖਸ ਦੇ ਉੱਤੇ ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੀਮਾਂ ਵੱਲੋਂ ਜਿਹੜਾ ਵਾ 8 ਤੋਂ 10 ਪਰਚੇ ਦਰਜ ਕੀਤੇ ਗਏ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਉਸ ਦੇ ਘਰ ਨੂੰ ਡਿਮੋਲਿਸ਼ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਆ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਹੈਬੋਵਾਲ ਏਰੀਏ ਦੀਆਂ। ਹੈਬੋਵਾਲ ਦੇ ਰਜੌਰੀ ਗਾਰਡਨ ਦਾ ਇਹ ਏਰੀਆ ਵਾ, ਜਿੱਥੇ ਬੀਤੇ ਦਿਨ ਮੁੱਖ ਮੰਤਰੀ ਪੰਜਾਬ ਪਹੁੰਚੇ ਸੀਗੇ। ਤਾਂ ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਸੀਗਾ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਹੈਬੋਵਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨਸ਼ੇ ਦਾ ਕਾਰੋਬਾਰ ਹੁੰਦਾ ਵਾ। ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅੱਜ ਰਾਤ ਨੂੰ ਦੇਖਿਓ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਆ। ਤਾਂ ਉਸ ਰਾਤ ਨੂੰ ਕਾਰਵਾਈ ਤਾਂ ਨਹੀਂ ਹੋਈ, ਪਰ ਉਸ ਤੋਂ ਕੁਝ ਦਿਨ ਬਾਅਦ ਪੰਜਾਬ ਪੁਲਿਸ ਦਾ ਐਕਸ਼ਨ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ 8 ਤੋਂ 10 ਮਾਮਲੇ ਇਸ ਸ਼ਖਸ ਦੇ ਉੱਤੇ ਦਰਜ ਦੱਸੇ ਜਾ ਰਹੇ ਨੇ। ਤਾਂ ਪੰਜਾਬ ਪੁਲਿਸ ਦੇ ਵੱਲੋਂ ਜੇਸੀਬੀ ਮਸ਼ੀਨਾਂ ਦੇ ਨਾਲ ਇਸ ਘਰ ਨੂੰ ਢਹਿ ਢੇਰੀ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਆ। ਤਾਂ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਵਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦੋ ਜੇਸੀਬੀ ਮਸ਼ੀਨਾਂ ਲਗਾਤਾਰ, ਦੋ ਜੇਸੀਬੀ ਮਸ਼ੀਨਾਂ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਵਾ। ਤਾਂ ਅੰਮ੍ਰਿਤ ਸਿੰਘ ਨਾਮ ਦਾ ਇਹ ਸ਼ਖਸ ਹੈ, ਜਿਸ ਦੇ ਉੱਤੇ 8 ਤੋਂ 10 ਮਾਮਲੇ ਦਰਜ ਦੱਸੇ ਜਾ ਰਹੇ ਨੇ ਤੇ ਫਿਲਹਾਲ ਉਹ ਫਰਾਰ ਦੱਸਿਆ ਜਾ ਰਿਹਾ ਵਾ, ਜਿਸ ਦੇ ਘਰ ਦੇ ਉੱਤੇ ਹੁਣ ਇਹ ਡਿਮੋਲਿਸ਼ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਆ। ਤਾਂ ਉਹ ਪਿੱਛੇ ਪਿੱਛੇ ਹੋਇਓ। ਤਾਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਉੱਪਰ ਹਾਈ ਵੋਲਟੇਜ ਟੈਂਸ਼ਨ ਤਾਰਾਂ ਵੀ ਹੈ, ਜਿਸ ਨੂੰ ਲੈ ਕੇ ਵੀ ਬੜੇ ਇਤਮਿਨਾਨ ਦੇ ਨਾਲ ਜਿਹੜੀ ਆ ਕਾਰਵਾਈ ਨੂੰ ਅੰਜਾਮ ਦੇਣ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਆ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜੇਸੀਬੀ ਮਸ਼ੀਨਾਂ ਲਗਾਤਾਰ ਕਾਰਵਾਈਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਵਾ। ਪੀਲਾ ਪੰਜਾ ਪੁਲਿਸ ਦਾ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ ਵਾ।
ਤਾਂ ਲਗਾਤਾਰ ਇਹ ਕਾਰਵਾਈ ਨੂੰ ਪੁਲਿਸ ਦੇ ਵੱਲੋਂ ਅੰਜਾਮ ਦਿੱਤਾ ਜਾ ਰਿਹਾ। ਤਾਂ ਲਗਾਤਾਰ ਜਿਹੜੇ ਵਾ ਇਹ ਕਾਰਵਾਈਆਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਅੰਜਾਮ ਦਿੱਤਾ ਜਾ ਰਿਹਾ ਵਾ। ਤਾਂ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਵੀ ਇੱਥੇ ਪਹੁੰਚੇ।
ਤੁਹਾਨੂੰ ਹੁਣੀ ਦੱਸਦੇ ਆ, ਸਾਰੀ ਇਕੱਲੇ ਇਕੱਲੇ ਮੁਕੱਦਮੇ ਦੀ ਡਿਟੇਲ ਦਿੰਦੇ ਆ। 10 ਮੁਕੱਦਮੇ ਦਰਜ ਹੈ, 10 ਨੇ ਹੁਣੇ।
ਜੀ, ਤੇ ਸਰ ਇਹ ਨੌਜਵਾਨ ਤੁਹਾਡੇ ਗ੍ਰਿਫਤ 'ਚ ਹੈ, ਫਰਾਰ ਹੈ ਨੌਜਵਾਨ?
ਨਾਮ ਕੀ ਆਂਦਾ ਸਰ, ਨਾਮ ਕੀ ਆਂਦਾ?
2 ਮਿੰਟ, ਅੰਮ੍ਰਿਤ ਹੈ, ਤੁਹਾਨੂੰ ਡਿਟੇਲ ਦਿੰਦੇ, 5 ਮਿੰਟ ਰੁਕੋ, ਉਧਰ ਬਣਾਓ ਪਹਿਲੇ।
ਸੋ ਪੁਲਿਸ ਦੇ ਵੱਲੋਂ ਵੀ ਇਹੀ
ਤਾਂ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ 8 ਤੋਂ 10 ਪਰਚੇ ਜਿਹੜੇ ਨੇ ਇਸ ਸ਼ਖਸ ਦੇ ਉੱਤੇ ਦਰਜ ਨੇ ਤੇ ਅੰਮ੍ਰਿਤ ਸਿੰਘ ਨਾਮ ਦਾ ਇਹ ਸ਼ਖਸ ਆ। ਤਾਂ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਵਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਹੈਬੋਵਾਲ ਏਰੀਏ ਦੀਆਂ, ਹੈਬੋਵਾਲ ਦੇ ਰਜੌਰੀ ਗਾਰਡਨ ਏਰੀਏ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੁਧਿਆਣਾ ਪੁਲਿਸ ਕਮਿਸ਼ਨਰ ਮੌਕੇ ਤੇ ਪਹੁੰਚੇ ਹੋਏ ਨੇ ਤੇ ਇਸ ਕਾਰਵਾਈ ਨੂੰ ਲੈ ਕੇ ਜਿਹੜਾ ਵਾ ਜਾਇਜ਼ਾ ਲੈਂਦੇ ਹੋਏ ਨਜ਼ਰ ਆਏ ਨੇ।
ਸਰ, ਇਹ ਕਾਰਵਾਈ ਕਿਹੜੀ, ਕਿਸ ਤਰ੍ਹਾਂ ਦੀ ਕਾਰਵਾਈ ਹੈਗੀ ਹੈ ਹੁਣ?
ਇਹ ਜਿਹੜਾ ਇੱਕ ਯੁੱਧ ਵਿਰੁੱਧ ਨਸ਼ਾ ਵਿਰੁੱਧ ਜਿਹੜਾ ਚੱਲਿਆ ਹੋਇਆ, ਉਹਦਾ ਇੱਕ ਜਿਹੜਾ ਪਾਰਟ ਹੈਗਾ। ਐਂਡ ਅੱਜ ਜਿਹੜਾ ਇੱਥੇ ਹੈਬੋਵਾਲ ਪੁਲਿਸ ਸਟੇਸ਼ਨ ਹੈਗਾ, ਉਹਦੀ ਜਿਹੜੀ ਜੁਰੀਡਿਕਸ਼ਨ ਹੈਗੀ, ਉਹਦੇ 'ਚ ਇਹ ਆਪਰੇਸ਼ਨ ਅਸੀਂ ਚਲਾਇਆ ਹੈਗਾ, ਜਿਹਦੇ 'ਚ ਅੰਮ੍ਰਿਤਪਾਲ ਨਾਮ ਦਾ ਜਿਹੜਾ ਬੰਦਾ ਹੈਗਾ, ਇਹ ਨਾਮੀ ਗ੍ਰਾਮੀ ਡਰੱਗ ਸਮਗਲਰ ਸੀਗਾ। ਪਹਿਲਾਂ ਇਹ ਦੂਜੇ ਏਰੀਆ 'ਚ ਰਹਿੰਦਾ ਸੀਗਾ, 2 ਸਾਲ ਪਹਿਲਾਂ ਇਹ ਛੱਡ ਕੇ ਇਸ ਏਰੀਆ 'ਚ ਇਹ ਸ਼ਿਫਟ। ਇਹ ਬੇਸਿਕਲੀ ਇਹਨਾਂ ਦੀ ਮੋਡਸ ਆਪਰੈਂਡੀ ਕੀ ਹੈ, ਜਦੋਂ ਇੱਕ ਏਰੀਆ 'ਚ ਬਹੁਤ ਜ਼ਿਆਦਾ ਬਦਨਾਮ ਹੋ ਜਾਂਦੇ, ਏਰੀਆ ਚੇਂਜ ਕਰ ਲੈਂਦੇ ਆ। ਅਸੀਂ ਇਸ ਏਰੀਆ 'ਚ ਇਹਦੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਸੀਗੀ with the help of the corporation commissioner. ਅਸੀਂ ਇਹ ਸਾਰਾ ਨੋਟਿਸ ਵਗੈਰਾ ਦੇ ਕੇ ਅੱਜ ਇਹਦੀ ਜਿਹੜੀ ਹੈਗੀ ਡਰੱਗ, ਜੋ ਡਰੱਗ ਡੀਲਰ ਹੈਗਾ, ਇਹਦੀ ਪ੍ਰਾਪਰਟੀ ਡਿਮੋਲਿਸ਼ ਕਰਾਈ ਜਾ ਰਹੀ ਹੈ।
ਟੋਟਲ ਕਿੰਨੇ ਮਾਮਲੇ ਇਹ ਤੋਂ ਦਰਜ?
ਇਹਦੇ ਤੇ 10 ਮਾਮਲੇ ਪਹਿਲਾਂ ਵੀ ਦਰਜ ਹੈਗੇ ਆ, ਕਮਰਸ਼ੀਅਲ ਕੁਆਂਟੀਟੀ ਦੇ ਹੈਗੇ, ਹੈਰੋਇਨ ਦੇ ਹੈ, ਵੈਪਨ ਦੇ ਹੈਗੇ ਆ ਔਰ ਇਹ ਕਾਫੀ ਕੇਸਾਂ 'ਚ ਸਜ਼ਾ ਵੀ ਹੋ
ਸਜ਼ਾ ਹੋ ਚੁੱਕਿਆ ਸਰ।
ਸਰ, ਪ੍ਰੈਜ਼ੈਂਟਲੀ
ਚੁੱਕਿਆ ਹੈ।
ਤਾਂ ਹੁਣ ਫਰਾਰ ਹੈ
ਲੌਜਡ ਹੈ ਜੇਲ੍ਹ ਦੇ ਵਿੱਚ ਕਿ ਬਾਹਰ ਹੈ?
ਇਹ ਅਜੇ ਅਬਸਕੌਂਡਰ, ਹਜੇ ਦੌੜਿਆ ਹੋਇਆ ਹੈ ਜੀ।
ਐਬਸਕੌਂਡਰ।
ਤੇ ਹਲੇ ਹੋਰ ਕਿੰਨੀ ਪ੍ਰਾਪਰਟੀ ਸੀ ਦੀ ਇਹ?
ਅਸੀਂ ਆਇਡੈਂਟੀਫਾਈ ਕਰ ਰਹੇ ਹਾਂ। ਇੱਕ ਪਹਿਲਾਂ ਜਿਹੜੇ ਮੁਹੱਲੇ 'ਚ ਰਹਿੰਦਾ ਸੀਗਾ, ਉਹ ਵੀ ਅਸੀਂ ਆਇਡੈਂਟੀਫਾਈ ਕਰੀ ਹੈ। ਬਾਕੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕਰੇ, ਕਿਉਂਕਿ ਇਹ ਅਜੇ ਦੌੜਿਆ ਹੋਇਆ। ਅਸੀਂ ਕੋਸ਼ਿਸ਼ ਹੈ ਇਹਨੂੰ ਬਹੁਤ ਛੇਤੀ ਅਰੈਸਟ ਕਰਕੇ ਬਾਕੀ ਜਿਹੜੀ ਇੰਟਰੋਗੇਸ਼ਨ
ਸਿਰਫ ਪੂਰੇ ਪੰਜਾਬ ਦੇ ਵਿੱਚ ਮਾਮਲੇ ਦਰਜ ਨੇ, ਵੱਖ-ਵੱਖ ਥਾਵਾਂ ਤੇ ਮਾਮਲੇ ਦਰਜ?
ਇਹ ਸਪੈਸ਼ਲੀ ਮੈਂ ਕਮਿਸ਼ਨਰੇਟ ਦੀ ਗੱਲ ਕਰਾਂ ਤੇ ਇੱਥੇ ਇਹਦੇ ਖਿਲਾਫ 10 ਮੁਕੱਦਮੇ ਦਰਜ ਹੈਗੇ ਆ।
ਸਰ?
ਦੇਖੋ, ਬਿਲਕੁਲ ਮੈਸੇਜ ਕਲੀਅਰ ਹੈਗਾ, ਜਿਹੜਾ ਵੀ ਕੋਈ ਇਹੋ ਜਿਹੇ ਕੰਮਾਂ 'ਚ ਇਨਵੋਲਵ ਹੋਏਗਾ, ਉਹਨੂੰ ਸਖਤ ਤੋਂ ਸਖਤ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਪੁਲਿਸ 1% ਵੀ ਇਹਦੇ 'ਚ ਟੋਲਰੇਟ ਨਹੀਂ ਕੀਤਾ ਜਾਊਗਾ। ਜਿੰਨਾ ਵੀ ਬੰਦੇ ਅਸੀਂ ਬਾਕੀਆਂ ਦੀ ਵੀ, ਜਿਵੇਂ ਤੁਸੀਂ ਦੇਖਿਆ ਹੋਗਾ, ਸਭ ਤੋਂ ਪਹਿਲਾਂ ਅਸੀਂ ਇਹ ਚਲਾਇਆ ਸੀਗਾ ਬੁਲਡੋਜ਼ਰ ਵਾਲਾ, ਬਾਕੀ ਵੀ ਅਸੀਂ ਜਿੰਨੇ ਵੀ ਵੱਡੇ ਸਮਗਲਰ ਹੈਗੇ, ਸਾਰਿਆਂ ਦੀ ਅਸੀਂ ਜਿਹੜੀ ਪ੍ਰਾਪਰਟੀ ਆਇਡੈਂਟੀਫਾਈ ਕਰ ਚੁੱਕੇ ਹਾਂ। ਜਿਹੜਾ ਸਾਡਾ ਪ੍ਰੋਸੀਜਰ ਹੈ, ਉਹ ਚੱਲਿਆ ਹੋਇਆ, ਬਾਕੀਆਂ ਦੇ ਖਿਲਾਫ ਵੀ ਅਸੀਂ ਬਹੁਤ ਜ਼ਿਆਦਾ ਕਰ
ਸਰ, ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਕਿੰਨੀਆਂ ਕੁ ਕਾਰਵਾਈ ਜਿਹੜੀ ਹੁਣ ਤੱਕ ਹੋ ਚੁੱਕੀ ਹੈ?
ਨਹੀਂ, ਹਜੇ ਤੱਕ ਅਸੀਂ ਇਹ ਪੰਜਵੀਂ ਕਾਰਵਾਈ ਅਸੀਂ ਕਰ ਰਹੇ ਹਾਂ। ਬਾਕੀ ਵੀ ਤੁਹਾਨੂੰ ਬਹੁਤ ਜ਼ਿਆਦਾ ਕਾਰਵਾਈ ਦੇਖਣ ਨੂੰ ਇਹੋ ਜਿਹੀ ਬਹੁਤ ਜ਼ਿਆਦਾ ਦੇਖਣ ਨੂੰ ਮਿਲੂਗੀ।
ਸਰ, ਤੁਸੀਂ ਦੱਸਿਆ 78 ਦੇ ਕਰੀਬ ਇਹ ਲਿਸਟ ਜਿਹੜੀ ਹੈ।
ਬਹੁਤ ਜ਼ਿਆਦਾ ਮੈਂ ਕਹਿ ਰਿਹਾ ਦੇਖਣ ਨੂੰ ਮਿਲੇਗੀ, ਜਿਹੜਾ ਵੀ ਹੋਗਾ ਅਸੀਂ ਬਖਸ਼ਿਆ ਨਹੀਂ ਜਾਊਗਾ ਜੀ।
ਸਰ, ਜਿਹੜਾ ਅਪ੍ਰੈਲ 1 ਤੋਂ ਇੱਕ ਕੇਜਰੀਵਾਲ ਜੀ ਨੇ ਅਨਾਉਂਸ ਕੀਤਾ ਕਿ ਡਰਾਈਵ ਸ਼ੁਰੂ ਕਰ ਰਹੇ ਆ, ਮੈਸਿਵ ਡਰਾਈਵ ਸ਼ੁਰੂ ਕਰ ਰਹੇ ਆ ਡਰੱਗ ਪੈਡਲਰਸ ਦੇ ਅਗੇਂਸਟ, ਉਹ ਕੀ ਡਰਾਈਵ ਹੈਗੀ ਹੈ?
ਦੇਖੋ, ਡਰਾਈਵ ਇਹੀ ਹੈਗੀ ਕਿ ਜਿਹੜਾ ਵੀ ਕੋਈ ਹੈਗਾ ਪੰਜਾਬ ਦੀ ਜਵਾਨੀ ਨੂੰ ਖਰਾਬ ਕਰੂਗਾ ਜਾਂ ਨਸ਼ਾ 'ਚ ਸ਼ਾਮਿਲ ਹੋਊਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਅਸੀਂ ਪਿਛਲੇ ਟਾਈਮ 'ਚ 250 ਅਸੀਂ ਜਿਹੜੀ ਅਰੈਸਟਾਂ ਪਾ ਚੁੱਕੇ ਐਂਡ ਅਸੀਂ ਸਾਡਾ ਜਿਹੜਾ ਫੋਕਸ ਟਾਰਗੇਟ ਹੈਗਾ, ਜਿਹੜੇ ਬੰਦੇ ਖਾਸ ਕਰਕੇ ਜਿਹੜੇ ਡਰੱਗਸ ਨੇ, ਡਰੱਗ ਨੂੰ ਜਿਹਨੇ ਧੰਦਾ ਬਣਾਇਆ ਹੋਇਆ, ਉਹਨਾਂ ਬੰਦਿਆਂ ਨੂੰ ਅਸੀਂ ਬੇਸਿਕਲੀ ਟਾਰਗੇਟ ਕਰ ਰਹੇ ਹਾਂ।
ਸਰ, ਤੁਸੀਂ ਇਸ ਮਾਮਲੇ 'ਚ ਅਸਲੇ ਦਾ ਜ਼ਿਕਰ ਕੀਤਾ ਹੈ, ਇਹ ਅਸਲਾ ਕੀ ਕਰਦਾ ਸੀ?
ਇਹ ਸਾਰੇ ਟਾਈਪ ਕਾ ਹੀ ਕੰਮ ਕਰਦਾ ਹੈਗਾ। ਇਹ ਬੇਸਿਕਲੀ ਕ੍ਰਿਮੀਨਲ ਮਾਈਂਡਡ ਮੈਂ ਕਹਿ ਸਕਦਾ। ਇਸ 'ਤੇ ਵੈਪਨ ਜਿਹੜਾ ਹੈਗਾ, ਆਰਮਸ ਐਕਟ ਦੇ ਵੀ FIR ਹੈਗਾ ਐਂਡ ਕਮਰਸ਼ੀਅਲ ਕੁਆਂਟੀਟੀ the we FIR ਹੈਗੀ ਹੈ, ਜਿਸਮੇਂ ਕਈ ਕੇਸਾਂ 'ਚ ਇਹਨੂੰ ਸਜ਼ਾ ਵੀ ਹੋ ਚੁੱਕੀ ਹੈ।
ਠੀਕ ਹੈ sir.
Thank you so much ਜੀ।
ਜੀ ਬਿਲਕੁਲ, ਐ ਸੀਗੇ ਲੁਧਿਆਣਾ ਪੁਲਿਸ ਕਮਿਸ਼ਨਰ ਜਿਹੜੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਨਜ਼ਰ ਆਏ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਕ੍ਰਿਮੀਨਲ ਟਾਈਪ ਸ਼ਖਸ ਸੀਗਾ, ਜਿਸ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਅੰਮ੍ਰਿਤ ਸਿੰਘ ਨਾਮ ਦੇ ਇਸ ਸ਼ਖਸ ਦੇ ਉੱਤੇ 10 ਦੇ ਕਰੀਬ ਲੁਧਿਆਣਾ ਦੇ ਵਿੱਚ ਮਾਮਲੇ ਦਰਜ ਨੇ, ਜਿਸ ਨੂੰ ਪਹਿਲਾਂ ਸਜ਼ਾ ਵੀ ਹੋ ਚੁੱਕੀ ਹੈ ਤੇ ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਦੇ ਤਹਿਤ ਇਸ ਦੇ ਘਰ ਦੇ ਉੱਤੇ ਇਹ ਕਾਰਵਾਈ ਨੂੰ ਲੁਧਿਆਣਾ ਪੁਲਿਸ ਵੱਲੋਂ ਅੰਜਾਮ ਦਿੱਤਾ ਗਿਆ ਵਾ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।